ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਆ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਇੱਕ ਦੋ ਤੀਜੇ ਸੂਏ ਤੇ ਇੱਕ ਪਹਿਲਣ ਜਿਹੜੀ ਝੋਟੀ ਦਿਖਾਉਣ ਜਾ ਰਹੇ ਹਾਂ ਦੋਸਤੋ। ਇਹਨਾਂ ਬਾਰੇ ਜਿਹੜੀ ਦੋਸਤੋ ਜਿਹੜੀ ਫੁੱਲ ਡਿਟੇਲ ਆਪਾਂ ਵੀਰ ਹੋਣਾ ਦੇ ਨਾਲ ਬਾਤਚੀਤ ਕਰਾਂਗੇ, ਉਹਨਾਂ ਤੋਂ ਹੀ ਪੁੱਛਾਂਗੇ। ਏਰੀਆ, ਵੀਰ ਹੋਣਾ ਦਾ ਨਾਮ ਉਹਨਾਂ ਦੇ ਕੋਲ ਚੱਲ ਕੇ ਆਪਾਂ ਜਾਣ ਲੈਂਦੇ ਹਾਂ, ਕੀ ਥਾਂ ਟਿਕਾਣਾ ਹੈਗਾ, ਕੀ ਵੀਰ ਹੋਣਾ ਦਾ ਨਾਮ ਹੈ। ਸੋ ਚੱਲਦੇ ਹਾਂ ਵੀਰ ਹੋਣਾ ਦੇ ਕੋਲ, ਪੁੱਛ ਲੈਂਦੇ ਹਾਂ। ਪਸ਼ੂ ਦੋਸਤੋ ਜਿਹੜੇ ਸੇਲ ਵਾਸਤੇ ਅਵੇਲੇਬਲ ਹਨ ਤਿੰਨ, ਤਿੰਨੇ ਪਸ਼ੂਆਂ ਦੇ ਵਿੱਚੋਂ ਤੁਸੀਂ ਜਿਹੜਾ ਵੀ ਤੁਹਾਡਾ ਦਿਲ ਲੱਗਦਾ, ਜਿਹੜਾ ਪਸੰਦ ਆਉਂਦਾ, ਤੁਸੀਂ ਪਸ਼ੂ ਖਰੀਦ ਸਕਦੇ ਹੋ। ਵੀਰ ਹੋਣਾ ਦੇ ਕੰਟੈਕਟ ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਚੱਲਦੇ ਕਰ ਦਾਂਗੇ। ਚੱਲਦੇ ਹਾਂ ਵੀਰ ਹੋਣਾ ਦੇ ਕੋਲ। ਸੋ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਵੀਰ ਜੀ, ਇੱਕ ਤਾਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਈਏ।
ਹਰਪਾਲ ਸਿੰਘ ਜੀ।
ਠੀਕ ਹੈ ਵੀਰ ਹਰਪਾਲ ਸਿੰਘ ਜੀ, ਵੀ ਆਪਣਾ ਪਹਿਲਾਂ ਵੀ ਇੱਕ ਵੀਡੀਓ ਪਾ ਚੁੱਕੇ ਹਾਂ ਜੀ।
ਹਾਂਜੀ।
ਇਸ ਮੱਝ ਦੀ ਗੱਲ ਕਰੀਏ ਤਾਂ ਉਸ ਤੋਂ ਪਹਿਲਾਂ ਜਿਹੜਾ ਇੱਕ ਆਪਣਾ ਏਰੀਆ ਜ਼ਰੂਰ ਆਪਣੇ ਬੋਲ ਕੇ ਦੱਸ ਦਈਏ ਜੀ, ਆਪਣਾ ਕਿਹੜਾ ਜ਼ਿਲ੍ਹਾ ਪੈ ਗਿਆ ਤੇ ਕੀ ਪਿੰਡ ਦਾ ਨਾਮ ਹੈ ਜੀ?
ਆਪਣਾ ਇਹ ਪਿੰਡ ਦਾ ਨਾਮ ਵਾੜਾ ਸ਼ੇਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸੋ ਵੀਰ ਜੀ, ਇਹਦੇ ਨਾਲ ਲੱਗਦੇ ਪਿੰਡ ਹੋਰ ਕਿਹੜੇ ਕਿਹੜੇ ਹਨ ਆਪਣੇ ਪਿੰਡ ਦੇ ਬਿਲਕੁਲ ਇੱਥੇ?
ਪਿੰਡ ਦੇ ਨਾਲ ਲੱਗਦੇ ਜੀ, ਜਿਸ ਤਰ੍ਹਾਂ ਅਲਗੋਂ ਕੋਠੀ ਹੋ ਗਿਆ, ਭਿੱਖੀਵਿੰਡ ਰੋਡ ਰੋਡ ਤੇ ਆ, ਖੇਮਕਰਨ ਰੋਡ ਆ ਅੰਮ੍ਰਿਤਸਰ ਤੋਂ, ਤੇ ਅਲਗੋਂ ਕੋਠੀ ਦੇ ਨਾਲ ਹੀ ਪਿੰਡ ਹੈ ਜੀ ਵਾੜਾ ਸ਼ੇਰ ਸਿੰਘ।
ਹਾਂਜੀ। ਵਾੜਾ ਸ਼ੇਰ ਸਿੰਘ।
ਹਾਂਜੀ।
ਸੋ ਦੋਸਤੋ ਵਾੜਾ ਸ਼ੇਰ ਸਿੰਘ ਪਿੰਡ ਹੈਗਾ, ਨਾਲ ਲੱਗਦੇ ਪਿੰਡ ਵੀਰ ਉਹਨਾਂ ਦੱਸਦਾ ਅਲਗੋਂ ਕੋਠੀ, ਅਲਗੋਂ ਵੀ ਹੈਗਾ, ਭਗਵਾਨਪੁਰਾ ਨਾਲ ਲੱਗਦਾ, ਬਿਲਕੁਲ ਨਾਲ ਲੱਗਦੇ ਪਿੰਡ ਨੇ ਵਲਟੋਹਾ ਤੋਂ ਦੋਸਤੋ ਬਿਲਕੁਲ ਨਾਲ ਲੱਗਦਾ ਕਸਬਾ, ਬਿਲਕੁਲ ਭਿੱਖੀਵਿੰਡ ਵੀ ਸ਼ਹਿਰ ਨਾਲ ਹੀ ਲੱਗਦਾ ਹੈ। ਸੋ ਵੀਰ ਜੀ, ਪਹਿਲੇ ਨੰਬਰ ਤੇ ਇਹ ਬੂਰੀ ਆਪਣੇ ਕੋਲ ਮਹਿ ਆ ਗਈ ਤੇ ਕਿੰਨਾ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ ਜੀ?
ਇਹ ਜੀ ਤੀਜਾ ਸੂਆ ਸੂਣ ਜਾ ਰਹੀ ਹੈ।
ਠੀਕ ਹੈ ਜੀ। ਤਕਰੀਬਨ ਅੱਜ ਤੋਂ ਕਿੰਨੇ ਕੁ ਦਿਨ ਲੈ ਜਾਏਗੀ ਜੀ?
ਇਹ ਦੋ ਮਹੀਨੇ ਪਏ ਸੂਣ ਦੇ।
ਹਜੇ ਕੱਚੀ ਆ, ਦੋ ਮਹੀਨੇ।
ਹਾਂਜੀ, ਦੋ ਮਹੀਨੇ ਦੀ ਕੱਚੀ ਹੈ।
ਠੀਕ ਆ, ਤੀਜਾ ਸੂਆ ਸੂਣ ਜਾ ਰਹੀ ਹੈ ਅੱਗੇ।
ਹਾਂਜੀ, ਤੀਜਾ ਸੂਆ।
ਨਹੀਂ, ਇਹ ਵੀਰ ਜੀ ਬਰੀਡ ਵਿੱਚ ਆ ਗਈ ਹੈ, ਨੀਲੀ ਰਾਵੀ 'ਚ ਹੀ ਆ ਗਈ ਹੈ?
ਹਾਂਜੀ, ਨੀਲੀ ਰਾਵੀ।
ਠੀਕ ਹੈ ਜੀ। ਅੱਖ ਉੱਖ ਬਿੱਲੀ ਆ, ਸਿੰਗ ਸੁੰਗ ਵੀ ਬਹੁਤ ਸੋਹਣਾ, ਕੁੰਡਾ ਸਿੰਗ ਆ।
ਬਿਲਕੁਲ ਜੀ।
ਬਾਕੀ ਬਾਡੀ ਸਟਰਕਚਰ ਜਿਹੜਾ ਦੋਸਤੋ ਬਹੁਤ ਵਧੀਆ ਹੈਗਾ, ਚੰਗੀ ਹੈਵੀ ਵਜਨਦਾਰ ਆ। ਹਜੇ ਸਮਾਂ ਜਿਹੜਾ ਦੋ ਮਹੀਨੇ ਦਾ ਪਿਆ ਵੀਰ ਹੋਣਾ ਦੱਸਦਾ। ਬਾਕੀ ਜਿਹੜੀ ਥਣਾਂ ਦੀ ਬਣਤਰ ਆ ਉਹ ਵੀ ਤੁਹਾਨੂੰ ਆਪਾਂ ਜ਼ਰੂਰ ਕੋਲੋਂ ਤੋਂ ਦਿਖਾ ਦਿੰਨੇ ਆ। ਹਜੇ ਸਮਾਂ ਜਿਹੜਾ ਦੋਸਤੋ ਹੈਗਾ ਪਿਆ, ਬਾਕੀ ਕੱਚੀ ਹਜੇ ਦੋ ਮਹੀਨੇ ਦੀ। ਵਜਨ ਦੇ ਵਿੱਚ ਆ ਦੋਸਤੋ ਮੱਝ, ਬਾਕੀ ਅੱਜ ਅਵੇਲੇਬਲ ਹੈਗੀ ਆ। ਸੋ ਜਿਸ ਵੀਰ ਭਰਾ ਨੇ ਲੈਣੀ ਹੋਵੇ ਅੱਜ ਦੋ ਮਹੀਨੇ ਦੀ ਕੱਚੀ ਵੀ ਇਹ ਜਿਹੜੀ ਮੱਝ ਲੈ ਸਕਦਾ। ਬਾਕੀ ਥਣਾਂ ਦੀ ਆਪਦੀ ਜਿਹੜੀ ਚੈੱਕ ਪਾਸ ਤੁਸੀਂ ਕਰ ਸਕਦੇ ਹੋ। ਸੋ ਵੀਰ ਜੀ, ਹਰਪਾਲ ਸਿੰਘ ਜੀ, ਅੱਗੇ ਆ ਜਾਈਏ ਮਾੜਾ ਜਿਹਾ। ਠੀਕ ਆ। ਸੋ ਵੀਰ ਜੀ, ਇੱਕ ਇਹਦੀ ਜਿਹੜੀ ਡਿਮਾਂਡ ਆਪਾਂ ਰੱਖੀ ਹੈ, ਮੁੱਲ ਕੀ ਕਰ ਰਹੇ ਹਾਂ ਜੀ?
ਮੁੱਲ ਜੀ ਇਹਦਾ ਪਝੱਤਰ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਪਝੱਤਰ ਹਜ਼ਾਰ। ਵੀਰ ਜੀ, ਥੋੜਾ ਬਹੁਤਾ ਕੁਝ ਵਿੱਚ ਲੈਸ ਆ ਕਿ ਮਾਣ ਤਾਨ ਕਿ ਫਿਕਸ ਹੀ ਆ?
ਨਹੀਂ ਜੀ, ਕਰਾਂਗੇ ਮਾਣ ਤਾਨ, ਕੋਈ ਨਾ ਕੋਈ ਤਾਂ ਕਰਾਂਗੇ।
ਆ ਥੋੜਾ ਬਹੁਤਾ ਘਰੇ ਆਏ ਦਾ ਕਰਾਂਗੇ ਹੈ।
ਹਾਂਜੀ।
ਠੀਕ ਆ। ਤੇ ਬਾਕੀ ਮੌਕੇ ਤੇ ਅੱਜ ਵੇਖਦੀ ਹੈ ਤੇ ਪਝੱਤਰ ਹਜ਼ਾਰ ਰੁਪਈਆ ਰੇਟ ਹੈ।
ਹਾਂਜੀ, ਮੌਕੇ ਤੇ ਹੁਣ ਦਾ।
ਠੀਕ ਹੋਣ ਦਾ, ਠੀਕ ਆ। ਸੋ ਦੋਸਤੋ, ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਬੂਰੀ ਮੱਝ ਆ, ਨੀਲੀ ਦੀ ਰਾਵੀ ਦੇ ਵਿੱਚ ਪੈਂਦੀ ਹੈ। ਬਾਕੀ ਨਿਸ਼ਾਨ ਵੀ ਆ ਤੁਸੀਂ ਵੇਖ ਸਕਦੇ ਹੋ, ਬਾਕੀ ਬਾਡੀ ਸਟਰਕਚਰ ਵੀ ਵੇਖ ਸਕਦੇ ਹੋ। ਚੰਗਾ ਸੋਹਣਾ ਵਜਨ ਹੈਗਾ। ਇੱਕ ਵਾਰੀ ਫੇਰ ਤੁਹਾਨੂੰ ਵਿਖਾ ਦਿੰਦੇ ਆ। ਤੇ ਮੁੱਲ ਜਿਹੜਾ ਵੀਰ ਹੁਣ ਪਝੱਤਰ ਹਜ਼ਾਰ ਰੁਪਈਆ ਅਸੀਂ ਡਿਮਾਂਡ ਕਰਤੀ ਆ। ਜਿਸ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਆਪਦਾ ਤੁਸੀਂ ਆਪ- ਆਪਣੇ ਹਿਸਾਬ ਨਾਲ ਮੁੱਲ ਲਗਾ ਸਕਦੇ ਹੋ। ਫੋਨ ਵੀਰ ਹੋਣਾ ਦੇ ਉੱਪਰ ਦਿੱਤੇ ਜਾਣਗੇ, ਨੰਬਰਾਂ ਦੇ ਸੰਪਰਕ ਕਰ ਸਕਦੇ ਹੋ। ਸੋ ਅ, ਦੂਜੇ ਨੰਬਰ ਤੇ ਵੀਰ ਜੀ ਆਪਣੇ ਕੋਲ ਇਹ ਮੱਝ ਆ ਗਈ ਆ। ਇਹ ਕਿੰਨਵਾਂ ਸੂਆ ਕੇ ਸੂਣ ਜਾ ਰਹੀ ਹੈ ਜੀ?
ਤੀਜਾ ਸੂਆ ਸੂਣ ਜਾ ਰਹੀ ਹੈ।
ਤੀਜਾ ਸੂਆ ਸੂਣ ਜਾ ਰਹੀ। ਦਿਨ ਕਿੰਨੇ ਕੁ ਲੈ ਜਾਏਗੀ ਇਹ ਜੀ?
ਇਹ ਜੀ ਹਫਤਾ ਲੈ ਜਾਏਗੀ, ਹਫਤਾ ਦਸ ਦਿਨ ਲੈ ਜਾਏਗੀ।
ਠੀਕ ਹੈ। ਕਿਸਾਨ ਵੀਰੋ, ਇਹ ਹਫਤਾ ਤਕਰੀਬਨ ਇੱਕ ਹਫਤਾ ਦਸ ਦਿਨ ਹਜੇ ਸਮਾਂ ਇਸ ਨੇ ਲੈ ਜਾਣਾ। ਬਾਕੀ ਹਵਾਨਾ ਅਡਰ ਤੁਸੀਂ ਵੇਖ ਸਕਦੇ ਹੋ, ਢਿੱਲਾ ਢੁੱਲਾ ਕਾਫੀ, ਹਜੇ ਪੂਰਾ ਲੇਵਾ ਭਰ ਜਾਣਾ ਇਸ ਦਾ। ਸੋਹਣਾ ਥਣ ਆ। ਬਾਕੀ ਥਣਾ ਥੁਣਾ ਦੀ ਵੀਰ ਜੀ ਬਿਲਕੁਲ ਚੈੱਕ ਪਾਸ ਆ, ਪਾਸ ਆ ਨਾ ਬਿਲਕੁਲ?
ਚੈੱਕ ਪਾਸ।
ਬਿਲਕੁਲ ਜੀ। ਤੇ ਤੁਸੀਂ ਬਾਕੀ ਕਿਸਾਨ ਵੀਰੋ ਜਦੋਂ ਆਪ ਮੌਕੇ ਤੇ ਆਓ, ਤੁਸੀਂ ਆਪਦੇ ਹਿਸਾਬ ਨਾਲ ਤਸੱਲੀ ਵੀ ਕਰ ਸਕਦੇ ਹੋ। ਤੀਜਾ ਸੂਆ ਸੂਣ ਜਾ ਰਹੀ ਹੈ। ਸੋ ਵੀਰ ਜੀ, ਕਿੰਨੇ ਕੁ ਮਿਲਕ ਵਾਲੀ ਹੋਵੇਗੀ, ਕਿੰਨਾ ਕੁ ਦੁੱਧ ਕਰ ਦੂਗੀ ਆਪਾਂ ਜੇ ਜੈਨੂਅਨ ਦੇਖਦੇ ਹਾਂ ਤੇ?
ਇਹ ਬਾਰਾਂ ਕਿ ਤੇਰਾਂ ਕਿਲੋ ਦੁੱਧ ਚਾਹੀਦੇ ਆ, ਜਿੱਡੀ ਮੱਝ ਆ, ਤੋਂ ਆਪਾਂ ਕੁਛ ਕਹਿ ਨਹੀਂ ਸਕਦੇ ਇਹਦਾ।
ਠੀਕ ਆ, ਮਤਲਬ ਕਿ ਦਸ ਬਾਰਾਂ ਬਾਰਾਂ ਕੁ ਲੀਟਰ ਦੁੱਧ ਕੱਢ ਦੂਗੀ ਹੈਂ।
ਹਾਂਜੀ, ਬਿਲਕੁਲ ਕਰ ਲਓ।
ਠੀਕ ਹੈ। ਮੁੱਲ ਇਹਦਾ ਵੀ ਕੀ ਰੱਖਿਆ ਹੋਇਆ ਆਪਾਂ?
ਇਹਦਾ ਮੁੱਲ ਪਚਾਸੀ ਹਜ਼ਾਰ ਰੁਪਏ ਜੀ।
ਪਚਾਸੀ ਹੈ ਜੀ।
ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਪਚਾਸੀ ਹਜ਼ਾਰ ਰੁਪਏ ਇਸ ਦਾ ਮੁੱਲ ਆ। ਬਾਕੀ ਮਾਣ ਤਾਨ ਇਸ ਦੇ ਵਿੱਚੋਂ ਵੀ ਵੀਰ ਦੁਆਰਾ ਕੀਤਾ ਜਾਵੇਗਾ। ਸਾਰੇ ਪਸ਼ੂ ਵਧੀਆ ਨੇ ਦੋਸਤੋ, ਦੋਨੋਂ ਮੱਝਾਂ ਵਧੀਆ ਨੇ। ਜਿਹੜੀ ਪਹਿਲਾਂ ਦਿਖਾਈ ਬੂਰੀ, ਉਹ ਦੋ ਮੰਥ ਦੀ ਕੱਚੀ, ਇੱਕ ਵਾਰੀ ਫਿਰ ਦੱਸ ਦਿੰਦੇ ਆ। ਬਾਕੀ ਇਹਦਾ ਜਿਹੜਾ ਸਮਾਂ ਦਸ ਦਿਨ ਦਾ ਹਜੇ ਪਿਆ, ਦਸ ਦਿਨ ਦੇ ਦੌਰਾਨ ਇਹ ਜਿਹੜੀ ਮੱਝ ਸੂ ਪਏਗੀ। ਸੋ ਜਿਹੜਾ ਮੁੱਲ ਪਚਾਸੀ ਹਜ਼ਾਰ ਆ, ਤੁਸੀਂ ਆਪਣੇ ਹਿਸਾਬ ਨਾਲ ਮੁੱਲ ਲਗਾ ਸਕਦੇ ਹੋ। ਸੋ ਤੀਜੇ ਨੰਬਰ ਤੇ ਇੱਕ ਦੋਸਤੋ ਇਹ ਆਪਾਂ ਹੋਰ ਤੁਹਾਨੂੰ ਦਿਖਾ ਦਿੰਦੇ ਆ, ਇੱਕ ਝੋਟੀ ਸੂਈ ਆ ਵੀਰ ਹੋਣਾ ਦੇ ਕੋਲ। ਸੋ ਵੀਰ ਹਰਪਾਲ ਜੀ, ਇਹਦਾ ਵੀ ਆਪਾਂ ਨੂੰ ਡਿਟੇਲ ਦੱਸ ਦਈਏ ਵੀ ਇਹ ਆਪਾਂ ਅੱਗੋਂ ਲੈ ਕੇ ਆਂਦੀ ਵਪਾਰ 'ਚ ਜੀ।
ਹਾਂਜੀ, ਅੱਗੋਂ ਲੈ ਕੇ ਆਂਦੀ, ਪਹਿਲੇ ਸੂਏ ਸੂਈ ਆ, ਹੋਣੀ ਸੂਈ ਜੇ ਘੰਟਾ ਕੁ ਹੋਇਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਆ। ਸੋ ਦੋਸਤੋ, ਇੱਕ ਘੰਟਾ ਹੋ ਗਿਆ ਇਸ ਨੂੰ ਸੂਈ ਨੂੰ ਤਕਰੀਬਨ, ਬਿਲਕੁਲ ਤਾਜ਼ਾ। ਮਗਰ ਬੱਚਾ ਵੀਰ ਜੀ ਫੀਮੇਲ ਆ ਗਈ ਇਹਦੇ?
ਹਾਂਜੀ, ਕੱਟੀ ਆ ਜੀ।
ਠੀਕ ਆ। ਮਗਰ ਦੋਸਤੋ ਕੱਟੀ ਇਹਦੇ, ਫੀਮੇਲ ਕਾਫ ਆ, ਜ਼ਰੂਰ ਨੋਟ ਕਰ ਸਕਦੇ ਹੋ। ਹਜੇ ਇੱਕ ਘੰਟਾ ਹੋ ਗਿਆ, ਅਜੇ ਜ਼ੋਰ ਤਾਂ ਨਹੀਂ ਪਈ ਬਾਈ?
ਨਹੀਂ ਜੀ, ਨਹੀਂ।
ਠੀਕ ਆ ਜੀ, ਜ਼ੋਰ ਨਹੀਂ ਪਈ ਅਜੇ ਦੋਸਤੋ ਵੀ ਇੱਕ ਘੰਟਾ ਹੋ ਗਿਆ ਸਮਾਂ ਇਸ ਨੂੰ ਸੂਈ ਨੂੰ। ਬਾਕੀ ਅਡਰ ਦੀ ਕੁਆਲਿਟੀ ਆ, ਜ਼ਰੂਰ ਨੋਟ ਕਰ ਸਕਦੇ ਹੋ। ਪਹਿਲਾ ਸੂਆ ਦੋਸਤੋ, ਫਸਟ ਲੈਕਟੇਸ਼ਨ ਦੇ ਵਿੱਚ ਇਹ ਸੂਈ ਆ। ਚਾਰੇ ਥਣਾਂ ਦਾ ਗੈਪ ਅੰਤਰ ਜਿਹੜਾ ਜ਼ਰੂਰ ਨੋਟ ਕਰ ਸਕਦੇ ਹੋ। ਵਧੀਆ ਚੰਗਾ ਗੈਪ ਹੈਗਾ, ਮੁੱਠੀ ਵਾਲਾ ਥਣ ਆ, ਬਿਲਕੁਲ ਠੰਡੀ ਸੀਲ ਸਲੱਗ ਹੈਗੀ ਆ।
ਠੰਡੀ ਸੀਲ ਸਾਫ।
ਸੋ ਚੰਗੀ ਬਣਤਰ ਦੀ ਆ ਦੋਸਤੋ, ਕੱਦ ਕਾਠ ਵੀ ਸੋਹਣਾ ਹੈਗਾ ਝੋਟੀ ਦਾ। ਬਾਕੀ ਅਜੇ ਤਾਜ਼ੀ ਸੂਈ ਕਰਕੇ ਦੋਸਤੋ ਅੱਖ ਬਿੱਲੀ ਆ, ਦੇਖ ਸਕਦੇ ਹੋ ਦੋਸਤੋ। ਸਿੰਗਾਂ ਦੀ ਬਣਤਰ ਵੀ, ਮੂੰਹ ਮੱਥਾ ਚੈੱਕ ਕਰ ਸਕਦੇ ਹੋ ਆਪਦਾ। ਠੀਕ ਹੈ ਜੀ। ਸੋ ਹਰਪਾਲ ਵੀਰ ਜੀ, ਇਹਦੀ ਕੀ ਡਿਮਾਂਡ ਕਰਦੇ ਪਏ ਆਪਾਂ?
ਇਹਦਾ ਸੱਠ ਹਜ਼ਾਰ ਰੁਪਏ।
ਹਾਂਜੀ, ਸੱਠ ਹਜ਼ਾਰ ਆ ਜੀ।
ਸੱਠ ਹਜ਼ਾਰ ਰੁਪਏ।
ਤੇ ਇਹਦੇ ਵਿੱਚੋਂ ਵੀ ਲੈਸ ਹੋ ਜਾਏਗਾ ਥੋੜ੍ਹਾ ਬਹੁਤਾ?
ਥੋੜਾ ਬਹੁਤਾ ਹੋ ਜਾਏਗਾ ਜੀ।
ਠੀਕ ਆ। ਸੋ ਕਿਸਾਨ ਵੀਰੋ, ਇਹਦੇ ਵਿੱਚੋਂ ਵੀ ਲੈਸ ਹੋ ਜਾਏਗਾ। ਬਾਕੀ ਖੋਲ ਕੇ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਧੁੱਪ ਦਾ ਸਮਾਂ, ਗਰਮੀ ਦਾ ਸਮਾਂ ਨਹੀਂ, ਬਾਕੀ ਆਪਾਂ ਤੁਹਾਨੂੰ ਮੌਕੇ ਤੇ ਬਿਲਕੁਲ ਜਿਹੜਾ ਕੋਲੋਂ ਜ਼ਰੂਰ ਦਿਖਾ ਦਿੰਦੇ ਆ। ਤਾਜ਼ੀ ਸੂਈ ਆ। ਹਾਂਜੀ, ਮੂੰਹੋਂ ਵੀਰ ਜੀ ਕਿੰਨੀ ਛਿੱਗੀ ਹੈ?
ਹਾਂ।
ਅੱਛਾ ਜੀ। ਬਾਕੀ ਥਣਾਂ ਦੀ ਕੁਆਲਿਟੀ ਦੋਸਤੋ ਆ ਹੈਗੀ ਆ। ਜਿਸ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਆਪਣੀ ਤਸੱਲੀ ਤੁਸੀਂ ਬੌਲੇ ਦੇ ਵਿੱਚ ਹੁਣ ਚੋ ਕੇ ਕਰ ਸਕਦੇ ਹੋ। ਦੋ ਟਾਈਮ ਦਾ, ਇੱਕ ਟਾਈਮ ਦਾ ਬੌਲਾ ਬਿਲਕੁਲ ਤੁਸੀਂ ਬਿਲ ਕੱਢ ਕੇ ਵੇਖ ਸਕਦੇ ਹੋ। ਸੋ ਇਹ ਸਨ ਵੀਰ ਹੋਣਾਂ ਦੇ ਕੋਲ ਦੋਸਤੋ ਜਿਹੜੇ ਤਿੰਨ ਪਸ਼ੂ, ਤਿੰਨ ਅਵੇਲੇਬਲ ਸਨ। ਤੇ ਹਰਪਾਲ ਵੀਰ ਦੇ ਆਪਾਂ ਨੰਬਰ ਵੀ ਪੁੱਛ ਲੈਂਦੇ ਆ। ਵੀਰ ਹਰਪਾਲ ਜੀ, ਇੱਕ ਆਪਣੇ ਜਿਹੜੇ ਕੰਟੈਕਟ ਨੰਬਰ ਨੇ ਉਹ ਬੋਲ ਕੇ ਜ਼ਰੂਰ ਦੱਸ ਦਈਏ ਜੀ।
ਨੰਬਰ ਜੀ ਛਿਆਨਵੇਂ ਪੰਜ ਛੱਤੀ ਪੰਜੀ ਨੌ ਪੰਤਾਲੀ।
ਹਾਂਜੀ। ਤੇ ਇੱਕ ਵਾਰੀ ਵੀਰ ਜੀ ਫੇਰ ਬੋਲ ਦਈਏ।
ਛਿਆਨਵੇਂ ਪੰਜ ਛੱਤੀ ਪੰਜੀ ਨੌ ਪੰਤਾਲੀ।
ਠੀਕ ਆ। ਸੋ ਇਹ ਆਪਣੇ ਕੋਲ WhatsApp ਵੀ ਚੱਲਦਾ ਨੇ ਤੇ?
ਨਹੀਂ ਜੀ, WhatsApp ਦੂਜੇ ਨੰਬਰ ਜਿਹੜਾ ਅਠਾਨਵੇਂ ਜ਼ੀਰੋ ਅਠਤਾਲੀ ਅੱਠ ਹਜ਼ਾਰ ਤਿੰਨ।
ਠੀਕ ਆ ਜੀ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾਂ ਦੇ ਕੰਟੈਕਟ ਨੰਬਰ। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਵੀਰ ਹੋਣਾਂ ਦੇ ਨਾਲ ਬਾਤਚੀਤ ਕਰ ਸਕਦੇ ਹੋ। ਇਹ ਤਿੰਨ ਪਸ਼ੂ ਜਿਹੜੇ ਤੁਹਾਨੂੰ ਆਪਾਂ ਦੋਸਤੋ ਦਿਖਾਏ ਨੇ, ਇਹਨਾਂ ਤਿੰਨਾਂ ਪਸ਼ੂਆਂ ਦੇ ਵਿੱਚ ਜਿਹੜਾ ਵੀ ਤੁਹਾਨੂੰ ਪਸ਼ੂ ਪਸੰਦ ਆਉਂਦਾ, ਤੁਸੀਂ ਉਹ ਖਰੀਦ ਸਕਦੇ ਹੋ। ਵੀਰ ਹੋਣਾਂ ਦੇ ਕੋਲ ਅਵੇਲੇਬਿਲਟੀ ਹੈਗੀ ਹੈ ਇਹਨਾਂ ਤਿੰਨਾਂ ਪਸ਼ੂਆਂ ਦੀ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।